ਕੋਈ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ ਦੱਸੋ, ਪੁਲਿਸ ਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ। ਜੇ ਕੋਈ ਜ਼ਮਾਨਤ ਦੇਣ ਜਾਊਗਾ, ਤੁਸੀਂ ਅਨਾਉਂਸ ਕਰ ਦਿਓ ਗੁਰਦੁਆਰਾ ਸਾਹਿਬ 'ਚ। ਬਹੁਤ ਪਿੰਡਾਂ ਨੇ ਅਨਾਉਂਸਮੈਂਟ ਕਰਤੀ ਕਿ ਭਾਈ ਜੇ ਕੋਈ ਨਸ਼ਾ ਫੜਦਾ, ਨਸ਼ਾ ਵੇਚਦਾ ਆਪਣੇ ਪਿੰਡ ਦਾ ਫੜਿਆ ਗਿਆ, ਆਪਣੇ ਪਿੰਡੋਂ ਜ਼ਮਾਨਤ ਦੇਣ ਨਹੀਂ ਜਾਊਗਾ ਕੋਈ। ਜੇ ਕੋਈ ਜਾਊਗਾ ਉਹਨੂੰ ਵੀ ਅਸੀਂ ਉਸੇ ਦੇ ਬਰਾਬਰ ਦਾ ਦੋਸ਼ੀ ਮੰਨਾਂਗੇ। ਕੌਣ ਜਾਊਗਾ ਜੀ? ਸੋ ਇਸ ਕਰਕੇ ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਪਿੰਡਾਂ ਦੇ ਪਿੰਡਾਂ ਚੋਂ ਨਸ਼ਾ ਤਸਕਰ ਛੱਡ ਕੇ ਭੱਜ ਗਏ, ਜਿੰਦਾ ਲਾ ਗਏ, ਇੱਦਾਂ ਹੀ ਬਹੁਤ ਸਾਰੇ ਪਿੰਡਾਂ 'ਚ ਹੋ ਗਿਆ। ਹੁਣ ਅਸੀਂ ਇਹ ਪਿੰਡਾਂ ਵਾਲੇ, ਹੁਣ ਵੱਡਿਆਂ ਵੱਡਿਆਂ ਤੇ ਵੀ ਹੱਥ ਪੈ ਗਿਆ। ਆ ਕੱਲ 85 ਕਿਲੋ ਹੈਰੋਇਨ ਫੜੀ ਆ ਤਰਨਤਾਰਨ, 85 ਕਿਲੋ। ਦੇਖੋ ਕਿੱਥੇ ਗ੍ਰਾਮਾਂ 'ਚ ਘਰ ਪੱਟ ਦਿੰਦੀ ਹੈ, ਗ੍ਰਾਮਾਂ 'ਚ, ਤੇ 85 ਕਿਲੋ ਕਿਤੇ ਉਹ ਵੀ ਜਾਣੀ ਸੀ ਆਮ ਘਰਾਂ 'ਚ। ਸੋ ਵੱਡਿਆਂ ਤੇ ਵੀ ਹੱਥ ਪੈ ਗਿਆ। ਹੁਣ ਕੋਈ ਨਹੀਂ ਬਚੂਗਾ, ਚਾਹੇ ਕੋਈ ਕਿੱਡਾ ਮਰਜ਼ੀ ਪੋਲੀਟੀਕਲੀ ਪਾਵਰਫੁਲ ਹੈ ਜਾਂ ਵਟਐਵਰ। ਅਸੀਂ ਤਾਂ ਨਾ ਤਾਂ ਕਿਸੇ ਖੱਡ 'ਚ ਹਿੱਸਾ ਪਾਉਣਾ ਰੇਤੇ ਦੀ 'ਚ, ਨਾ ਬੱਸ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ 3 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਸੋ ਆਹ ਜਿਹੜਾ ਪ੍ਰੋਗਰਾਮ ਹੈ ਤੁਸੀਂ ਆਪ ਰੱਖਿਆ, ਜਾਂ ਤਾਂ ਹੋਵੇ ਅਸੀਂ ਤੁਹਾਡੇ ਤੇ ਥੱਪਿਆ ਹੋਵੇ ਪ੍ਰੋਗਰਾਮ ਵੀ ਕਰੋ ਕਰੋ ਕਰੋ, ਨਾ, ਆਪ ਅਸੀਂ ਪੁੱਛਦੇ ਹਾਂ। ਐਦਾਂ ਮਾਈਕ ਪਹਿਲਾਂ ਕਦੇ ਕਿਸੇ ਮੁੱਖ ਮੰਤਰੀ ਦੀ ਮੌਜੂਦਗੀ 'ਚ ਕਦੇ ਕਿਸੇ ਨੂੰ ਮਾਈਕ ਮਿਲਿਆ ਵੀ ਬੋਲ ਲੈ ਜੋ ਬੋਲਣਾ? ਕਿਉਂਕਿ ਉਹਦਾ ਜਿਹੜਾ ਉਹ ਲਾਉਂਦੇ ਸੀ ਜਨਤਾ ਦਾ ਦਰਬਾਰ ਜਿਹਾ, ਉਹਦੇ 'ਚ ਨਹੀਂ ਮਾਈਕ ਦਿੰਦੇ ਸੀ, ਕਿਉਂਕਿ ਉਹਨੂੰ ਪਤਾ ਸੀ ਗਾਲਾਂ ਹੀ ਕੱਢਣਗੇ ਲੋਕ ਸਾਨੂੰ। ਕਰਤੂਤਾਂ ਦਾ ਪਤਾ ਸੀ ਆਪਦੇ ਆਪ ਨੂੰ ਉਹਨਾਂ ਨੂੰ, ਵੀ ਲੋਕ ਕਹਿਣਗੇ ਇਹ 'ਚੋਂ ਆ ਇੰਨੇ ਖਾ ਗਿਆ ਜੀ, ਇਹ 'ਚੋਂ ਇੰਨੇ ਖਾ ਗਿਆ ਜੀ, ਆਹ ਤੁਸੀਂ ਐਂ ਕਹਿ ਕੇ ਗਏ ਸੀ ਉਹ ਤਾਂ ਹੋਇਆ ਨਹੀਂ ਜੀ, ਆਹ ਐਂ ਕਹਿ ਕੇ ਗਏ ਸੀ, ਉਹ ਲਾਂਭੇ ਹੀ ਨੇ ਲੋਕਾਂ ਦੇ। ਸੋ ਸਾਨੂੰ ਇਹ ਪਤਾ ਹੈ ਕਿ ਆ ਜਾਓ ਦੱਸੋ ਸਾਨੂੰ, ਕੋਈ ਚੰਗਾ ਹੀ ਦੱਸੋਗੇ, ਅਸੀਂ ਕੁਝ ਮਾੜਾ ਆਪਣੇ ਵੱਲੋਂ ਕੀਤਾ ਹੀ ਨਹੀਂ। ਨੀਤਾਂ ਨੂੰ ਮੁਰਾਦਾਂ ਨੇ ਨਾ ਆਪਣੇ, ਕਿਹਾ ਜਾਂਦਾ ਪੰਜਾਬੀ 'ਚ, ਨੀਤਾਂ ਚੰਗੀਆਂ ਹੋਣ ਤਾਂ ਸਾਰਾ ਕੁਝ ਚੰਗਾ ਹੋ ਜਾਂਦਾ। ਆਹ ਤਾਂ ਦੁਆਬੇ ਦਾ ਏਰੀਆ, ਇਹ ਤਾਂ ਪੜ੍ਹਿਆ ਲਿਖਿਆ ਏਰੀਆ, ਬਾਹਰਲੇ ਮੁਲਕਾਂ 'ਚ ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ ਦੋਸਤ ਮਿੱਤਰ ਰਹਿੰਦੇ ਹੋਣਗੇ, ਉਹ ਵੀ ਤੁਹਾਨੂੰ ਪੁੱਛਦੇ ਰਹਿੰਦੇ ਹੋਣਗੇ ਕਿਵੇਂ ਆ ਹੁਣ ਯਾਰ ਪਿੰਡ ਦਾ ਹਾਲ, ਕਿਉਂਕਿ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਜ਼ਿਆਦਾ ਫਿਕਰ ਹੈ ਪਿੰਡ ਦੀ ਕਿ ਸਾਡੇ ਲਾਇਕ ਸੇਵਾ ਦੱਸੋ ਯਾਰ। ਸੋ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਛੱਪੜ, ਟੋਬੇ ਜਿਹੜੇ ਕਿ ਬਿਮਾਰੀਆਂ ਦਾ ਘਰ ਬਣ ਗਏ, ਉਹਨਾਂ ਨੂੰ ਵੀ ਪਾਣੀ ਨੂੰ ਜਿਹੜਾ ਪੂਰਾ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਪਹੁੰਚਾ ਕੇ ਪ੍ਰੋਪਰ ਤਰੀਕੇ ਨਾਲ ਉਹ ਟੋਬੇ ਜਿਹੜੇ ਨੇ ਉਹਨਾਂ ਦਾ ਪੂਰਾ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਜੋ ਹਰ ਪਿੰਡ 'ਚ 13,000 ਦੇ ਨੇੜੇ ਤੇੜੇ ਪਿੰਡ ਹੈ ਔਰ 15,000 ਤੋਂ ਵੱਧ ਟੋਬੇ ਨੇ, ਕਿਉਂਕਿ ਕਈ ਪਿੰਡਾਂ 'ਚ 2-2 3-3 ਵੀ ਨੇ ਵੱਡੇ ਪਿੰਡਾਂ 'ਚ। ਐਸੇ ਤਰ੍ਹਾਂ ਹਰ ਪਿੰਡ 'ਚ ਖੇਡਾਂ ਦਾ ਸਟੇਡੀਅਮ, ਹਰ ਪਿੰਡ ਦੇ ਵਿੱਚ ਜਿਹੜਾ ਕੋਈ ਲਿੰਕ ਰੋਡ ਜਿਹੜੀ ਸ਼ਹਿਰ ਨੂੰ ਜੋੜਦੀ ਹੈ ਉਹ ਸ਼ਾਨਦਾਰ। ਇਹਦੇ ਵਾਸਤੇ ਇੰਨੀਆਂ 4-5 ਚੀਜ਼ਾਂ ਵਾਸਤੇ ਪੈਸੇ ਜਾਰੀ ਹੋ ਗਏ ਨੇ, ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਅਫਸਰ ਗਿਣਤੀਆਂ ਮਿਣਤੀਆਂ ਕਰਨ ਵਾਸਤੇ ਆ ਜਾਣਗੇ।
ਬਾਕੀ ਸਰਪੰਚ ਸਾਹਿਬਾਨ ਬੈਠੇ ਨੇ, ਪੰਚਾਇਤ ਦੇ ਮੈਂਬਰ ਸਾਹਿਬਾਨ ਬੈਠੇ ਨੇ, ਤੁਸੀਂ ਨਵੇਂ ਚੁਣੇ ਹੋ, ਯੰਗ ਮੁੰਡੇ ਚੁਣੇ ਗਏ ਨੇ। ਉਹ ਯੰਗ ਮੁੰਡੇ ਜਿਹੜੇ ਚੁਣੇ ਗਏ ਨੇ ਸਰਪੰਚ, ਉਹਨਾਂ 'ਚ ਕੁਝ ਕਰਨ ਦੀ ਇੱਛਾ ਹੁੰਦੀ ਹੈ, ਕੁਝ ਕਰਕੇ ਦਿਖਾਉਣ ਦੀ ਚਾਹ ਹੁੰਦੀ ਹੈ। ਸੋ ਤੁਸੀਂ ਨਵੇਂ ਨਵੇਂ ਆਈਡੀਆ ਲੈ ਕੇ ਆਓ, ਅਸੀਂ ਤੁਹਾਡੇ ਨਾਲ ਹਾਂ। ਅਸੀਂ ਪਿੰਡ ਛੋਟਾ ਵੱਡਾ ਨਹੀਂ ਦੇਖਦੇ, ਅਸੀਂ ਕੋਈ ਛੋਟੇ ਦਿਮਾਗ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਪਿੰਡ 'ਚੋਂ ਘੱਟ ਵੋਟਾਂ ਪਈਆਂ ਨੇ, ਚਾਰ ਫੁਲੀਆਂ ਹੀ ਪੱਟ ਦਿਓ, ਬਾਅਦ 'ਚ ਕਹੀ ਜਾਇਓ ਜਾਂ ਜਿਹਨੂੰ ਵੋਟਾਂ ਪਾਈਆਂ ਉਹ ਤੋਂ ਕਰਾ ਲਿਓ। ਨਾ, ਅਸੀਂ ਕਹਿੰਦੇ ਹਾਂ ਵੀ ਤੁਸੀਂ ਨਵਾਂ ਆਈਡੀਆ ਲੈ ਕੇ ਆਓ। ਕੋਈ ਲਾਇਬ੍ਰੇਰੀ ਖੋਲ੍ਹਣੀ ਹੈ, ਕੋਈ ਪਿੰਡ 'ਚ ਸੋਲਰ ਲਾਈਟਾਂ ਲਾਉਣੀਆਂ ਨੇ, ਕੋਈ ਪਿੰਡ ਦੇ ਵਿੱਚ ਕੋਈ ਹੋਰ ਨਵੀਂ ਚੀਜ਼ ਕਰਨੀ ਹੈ, ਸਕੂਲ 'ਚ ਕਮਰੇ ਪਾਉਣੇ ਨੇ, ਸਮਾਰਟ ਰੂਮ ਬਣਾਉਣਾ ਹੈ, ਜੋ ਚਾਹੀਦਾ ਉਹ ਤੁਸੀਂ ਸਾਨੂੰ ਦੱਸ ਦਿਓ। ਖਜ਼ਾਨੇ 'ਚ ਕੋਈ ਘਾਟਾ ਨਹੀਂ ਜੀ, ਨੀਤਾਂ 'ਚ ਘਾਟਾ ਹੁੰਦਾ, ਖਜ਼ਾਨੇ ਕਦੇ ਨਹੀਂ ਸਰਕਾਰਾਂ ਦੇ ਮੁੱਕਦੇ ਹੁੰਦੇ ਜੇ ਨੀਤਾਂ ਸਾਫ਼ ਹੋਣ। 3.5 ਸਾਲ ਹੋ ਗਏ, 3.25 ਸਾਲ ਹੋ ਗਏ, ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ? ਅੱਜ ਤਾਂ ਕਹਿੰਦਾ ਆਓ ਤਾਂ ਸਹੀ, ਤੁਸੀਂ ਲੈ ਜਾਓ, ਲਾ ਦਿਓ ਬਸ ਕੋਲੇ ਖੜ ਕੇ। ਕੋਈ ਪੈਸਾ ਆਵੇ ਤੁਹਾਨੂੰ ਕੋਈ ਸੜਕ ਵਾਸਤੇ, ਲਾਇਬ੍ਰੇਰੀ ਵਾਸਤੇ, ਸਕੂਲ ਵਾਸਤੇ, ਕਿਰਪਾ ਕਰਕੇ ਇਹ ਨਾ ਸਮਝੋ ਕਿ ਸਰਕਾਰੀ ਕੰਮ ਹੈ, ਆਪਾਂ ਨੇ ਕੀ ਲੈਣਾ, ਹੋਈ ਜਾਣ ਦਿਓ। ਕੋਲੇ ਖੜੋ, ਇੱਟਾਂ ਚੈੱਕ ਕਰੋ ਪਹਿਲਾਂ ਤਾਂ ਕਿ ਇੱਟਾਂ ਜਿਹੜੀਆਂ ਉਹ ਪਿੱਲੀਆਂ ਤਾਂ ਨਹੀਂ, ਦੋਮ ਸੋਮ ਤਾਂ ਨਹੀਂ, ਅੱਵਲ ਹੈ ਇਹ, ਟੱਬਲ ਹੈ ਜਾਂ ਦੋਮ ਹੈ ਜਾਂ ਸੋਮ ਹੈ, ਉਹ ਚੈੱਕ ਕਰੋ। ਸੀਮੈਂਟ ਕਿੰਨਾ ਪਾ ਰਹੇ ਨੇ ਤੇ ਕਿਸ ਤਰ੍ਹਾਂ ਦਾ ਮਟੀਰੀਅਲ ਲਾ ਰਹੇ ਨੇ, ਸਾਰਾ ਤੁਸੀਂ ਜੇ ਚੈੱਕ ਕਰ ਲਓਗੇ ਫਿਰ ਲੋੜ ਨਹੀਂ ਪੈਣੀ। ਫਿਰ ਅਸੀਂ ਜੇ ਤੁਸੀਂ ਸਾਨੂੰ ਦੱਸ ਦੋਗੇ ਕਿ ਆ ਜੀ ਇੱਥੇ ਘਟੀਆ ਮਟੀਰੀਅਲ ਲਾਇਆ ਜਾ ਰਿਹਾ, ਉਹ ਠੇਕੇਦਾਰ ਦਾ ਟੈਂਡਰ ਵੀ ਅਸੀਂ ਕੈਂਸਲ ਕਰਾਂਗੇ ਤੇ ਉਹਨੂੰ ਜੁਰਮਾਨਾ ਵੀ ਕਰਾਂਗੇ ਤੇ ਅੱਗੇ ਤੋਂ ਉਹਨੂੰ ਬਲੈਕ ਲਿਸਟ ਵੀ ਕਰਾਂਗੇ ਕਿ ਦੁਬਾਰੇ ਠੇਕਾ ਨਹੀਂ ਮਿਲਣਾ ਤੈਨੂੰ। ਪਰ ਥੋੜਾ ਸਾਨੂੰ ਤੁਹਾਡੇ ਨਿਗਰਾਨੀ ਦੀ ਲੋੜ ਹੈ। ਪਹਿਰੇਦਾਰ ਤੁਸੀਂ ਹੋ ਪਿੰਡਾਂ ਦੇ, ਪਹਿਰੇਦਾਰ ਤੁਸੀਂ ਹੋ। ਆ ਪਿੱਛੇ ਜਦੋਂ ਮੈਂ ਤਾਂ ਛੋਟਾ ਹੁੰਦਾ ਸੀ ਉਦੋਂ ਕਾਲੇ ਕੱਛੇ ਵਾਲਿਆਂ ਦਾ ਚੱਲ ਪਿਆ ਸੀ ਨਾ, ਕਾਲੇ ਕੱਛਿਆਂ ਵਾਲੇ ਆ ਗਏ ਹੋਏ, ਉਹ ਕਿਸੇ ਪੁਲਿਸ ਨੇ ਨਹੀਂ ਰੋਕੇ ਸੀ। ਉਹ ਜਦੋਂ ਪਿੰਡਾਂ ਦੇ ਲੋਕ ਆਪ ਠੀਕਰੀ ਪਹਿਰਾ ਲਾਉਣ ਲੱਗ ਗਏ, ਉਹ ਖਤਮ ਹੋ ਗਿਆ ਕੰਮ ਸਾਰਾ। ਕਿਉਂਕਿ ਹਰੇਕ ਪਿੰਡ ਦੀ ਹਰੇਕ ਮੋੜ ਤੇ ਤਾਂ ਜਿਹੜੇ ਐਂਟਰੀ ਪੁਆਇੰਟ ਸੀ ਉੱਥੇ ਪਿੰਡ ਦੇ ਲੋਕ ਬੈਠੇ ਸੀ। ਉਹ ਪੁਲਿਸ ਵਾਲੇ ਉੱਥੇ ਬਿਠਾ ਦਾਂਗੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਪਿੰਡ ਦਾ ਕੌਣ ਹੈ, ਚਾਚਾ, ਤਾਇਆ, ਭੂਆ, ਫੁੱਫੜ ਕੌਣ ਹੈ। ਸੋ ਜਦੋਂ ਪਿੰਡ ਦੇ ਲੋਕ ਕਹਿੰਦੇ ਵੀ ਕਿਹਨਾਂ ਦੇ ਘਰੇ ਜਾਣਾ, ਤੂੰ ਕੀ ਲੱਗਦਾ, ਕਿਹੜੇ ਪਿੰਡ ਵਾਲੀ ਭੂਆ, ਕਿਹੜੇ ਪਿੰਡ ਵਾਲਾ ਫੁੱਫੜ ਹੈ ਤੂੰ, ਫਿਰ ਉਹਨੂੰ ਪਤਾ ਲੱਗ ਗਿਆ ਵੀ ਸਾਡੀ ਤਾਂ ਪਛਾਣ ਹੋ ਜਾਊਗੀ, ਸਾਰਾ ਖਤਮ ਹੋ ਗਿਆ ਜੀ। ਸੋ ਪਿੰਡਾਂ ਦੇ ਲੋਕ ਜਿੰਨਾ ਚਿਰ ਪਿੰਡਾਂ ਦੇ ਪਹਿਰੇਦਾਰ ਨਹੀਂ ਬਣਦੇ, ਓਨਾ ਚਿਰ ਗੱਲ ਨਹੀਂ ਬਣਨੀ। ਸਰਕਾਰਾਂ ਤੁਹਾਡੇ ਨਾਲ ਨੇ, ਅਫਸਰ ਜਿਹੜੇ ਕਹੋਗੇ ਤੁਹਾਨੂੰ ਦੇ ਦਾਂਗੇ, ਪੁਲਿਸ ਤੁਹਾਡੇ ਨਾਲ ਆਊਗੀ, ਪੁਲਿਸ ਤੁਹਾਡੇ ਨਾਲ ਖੜੂਗੀ, ਪਰ ਥੋੜਾ ਸਾਡਾ ਸਾਥ ਦਿਓ ਤੇ ਤੁਸੀਂ ਦੇਖਦੇ ਜਾਇਓ ਇਹ ਕਿਵੇਂ ਤੁਸੀਂ ਮਹੀਨਿਆਂ 'ਚ ਹੀ ਇਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਆਪਦੇ ਅੱਖੀਂ ਦੇਖੋਗੇ ਮਹੀਨਿਆਂ 'ਚ ਹੀ।
ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਯੂਥ ਆਇਆ, ਮਾਵਾਂ ਭੈਣਾਂ ਐਡੀ ਭਾਰੀ ਗਿਣਤੀ ਚ ਆਉਣ ਦਾ ਕਾਰਨ ਇੱਕੋ ਹੀ ਹੈ, ਇਹਨਾਂ ਨੂੰ ਉਮੀਦ ਦੀ ਕਿਰਨ ਹੈ ਇੱਕ। ਇਹ ਧੰਨਵਾਦ ਕਰਨ ਆਈਆਂ ਨੇ ਕਿ ਸ਼ੁਕਰ ਹੈ ਸਾਨੂੰ ਇੱਕ ਉਮੀਦ ਦਾ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਇੱਕ ਛੋਟੀ ਜੀ ਸੂਰਜ ਦੀ ਕਿਰਨ ਨਜ਼ਰ ਆਈ ਹੈ ਵੀ ਬਾਹਰ ਨਿਕਲ ਸਕਦੇ ਹਾਂ ਇਸ ਹਨੇਰੀ ਸੁਰੰਗ ਚੋਂ। ਇਹ ਮਾਵਾਂ ਭੈਣਾਂ ਦਾ ਇੱਥੇ ਆਉਣਾ ਬਹੁਤ ਵੱਡੀ ਗੱਲ ਹੈ। ਕਹਿੰਦੇ ਮਾਵਾਂ ਦਾ ਆਸ਼ੀਰਵਾਦ ਮਿਲ ਜੇ, ਭੈਣਾਂ ਦੀਆਂ ਦੁਆਵਾਂ ਮਿਲ ਜਾਣ, ਦੁਨੀਆ ਦਾ ਕੋਈ ਮੈਦਾਨ ਐਸਾ ਨਹੀਂ ਜਿਹਨੂੰ ਬੰਦਾ ਫਤਿਹ ਨਾ ਕਰ ਸਕਦਾ ਹੋਵੇ। ਮਾਵਾਂ ਭੈਣਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ 'ਚ ਬਹੁਤ ਵੱਡੀ ਸ਼ਕਤੀ ਹੈ, ਬਹੁਤ ਵੱਡੀ ਸ਼ਕਤੀ ਹੈ। ਸੋ ਇਸ ਕਰਕੇ ਤੁਹਾਡਾ ਧੰਨਵਾਦ ਹੈ ਜੀ। ਮੈਨੂੰ ਪਤਾ ਸਭ ਤੋਂ ਵੱਧ ਪੀੜਤ ਜੇ ਕੋਈ ਪਤੀ ਨਸ਼ਾ ਕਰਦਾ ਹੈ ਜਾਂ ਪੁੱਤ ਹੈ ਉਹ ਡਰੱਗ ਤੇ ਲੱਗ ਗਿਆ ਜਾਂ ਪਤੀ ਜਾਂ ਬਾਪ ਲੱਗ ਗਿਆ, ਸਭ ਤੋਂ ਵੱਧ ਦੁਖੀ ਜਿਹੜਾ ਉਹ ਆਹ ਤਬਕਾ ਹੁੰਦਾ ਹੈ, ਸਾਡੀਆਂ ਮਾਵਾਂ ਭੈਣਾਂ ਵਾਲਾ, ਕਿਉਂਕਿ ਉਹਨੂੰ ਪਤਾ ਹੁੰਦਾ ਹੁਣ ਚੁੱਲ੍ਹੇ ਨੂੰ ਖਤਰਾ ਪੈਦਾ ਹੋ ਗਿਆ, ਹੁਣ ਘਰ ਬਚਣਾ ਮੁਸ਼ਕਲ ਹੋ ਜਾਊਗਾ। ਇਸੇ ਕਰਕੇ ਜਦੋਂ ਕਿਤੇ ਸਾਡੇ ਐਮਐਲਏ ਜਾਂ ਸਾਡੇ ਕੋਈ ਅਧਿਕਾਰੀ ਕਿਸੇ ਪਿੰਡ 'ਚ ਜਾਂਦੇ ਨੇ, ਸਭ ਤੋਂ ਪਹਿਲਾਂ ਲੇਡੀਜ਼ ਸਾਹਮਣੇ ਆਉਂਦੀਆਂ ਨੇ, ਉਹ ਕਹਿੰਦੇ ਨੇ ਨਸ਼ਾ ਖਤਮ ਕਰਾ ਦਿਓ ਪੁੱਤ, ਬੇ ਪੁੱਤ ਨਸ਼ਾ ਖਤਮ ਕਰਾ ਦਿਓ। ਉਹ ਸਭ ਤੋਂ ਪਹਿਲਾਂ ਕਹਿਣ ਆਉਂਦੀਆਂ ਨੇ ਇਹ ਗੱਲ। ਆ ਪਿੱਛੇ ਤੁਸੀਂ ਇੱਕ ਵੀਡੀਓ ਦੇਖਣੀ ਬਠਿੰਡੇ ਦੀ। ਬਠਿੰਡੇ 'ਚ ਜਦੋਂ ਨਸ਼ਾ ਤਸਕਰ ਦੇ ਘਰੇ ਉਸ ਪਿੰਡ 'ਚ ਬੁਲਡੋਜ਼ਰ ਚੱਲਿਆ, ਜਦੋਂ ਬੁਲਡੋਜ਼ਰ ਨੇ ਉੱਪਰਲੇ ਛੱਜੇ 'ਚ ਪਾ ਕੇ ਪੰਜਾ ਜਾਂ ਉਹ ਨਹੁੰ ਜੇ ਜਦੋਂ ਥੱਲੇ ਸੁੱਟਿਆ, ਇੱਕ ਲੇਡੀ ਖੜੀ ਸੀ, ਉਹ ਭੱਜ ਕੇ ਲੱਡੂਆਂ ਵਾਲਾ ਡੱਬਾ ਲੈ ਕੇ ਆਈ, ਸਾਰੀ ਪੁਲਿਸ ਨੂੰ, ਸਾਰੇ ਪੱਤਰਕਾਰਾਂ ਨੂੰ ਉਹਨੇ ਲੱਡੂ ਖਵਾਏ। ਕਹਿੰਦੀ ਆ ਅਸੀਂ ਸੋਚਿਆ ਨਹੀਂ ਸੀ, ਲੱਡੂ ਖਾ ਲਓ, ਇੰਨਾ ਖੁਸ਼ੀ ਦਾ ਟਿਕਾ। ਕਹਿੰਦੀ ਆ ਸਾਨੂੰ ਐ ਸੀ ਸਾਡੇ ਜਵਾਕ ਵੀ ਐਸ ਘਰ ਦੀਆਂ ਨੀਹਾਂ 'ਚ ਹੀ ਜਿਹੜਾ ਜਾਂ ਗਾਰੇ ਇੱਟਾਂ 'ਚ ਹੀ ਬਸ ਗਲ ਜਾਣਗੇ, ਵੀ ਇਹ ਘਰ ਹੀ ਖਤਮ ਕਰੂਗਾ ਸਾਡੇ ਪਿੰਡ ਨੂੰ। ਇੱਕ ਪਿੰਡ ਜਗਰਾਉਂ ਕੋਲੇ ਸੀ, ਵੈਸੇ ਜਗਰਾਉਂ ਪੁਲਿਸ 'ਚ ਪੈਂਦਾ ਨਾਰੰਗਵਾਲ, ਉੱਥੋਂ ਮੈਂ ਵੀਡੀਓ ਦੇਖੀ ਟੀਵੀ ਤੇ, ਸਰਪੰਚ ਨਾਲ ਗੱਲ ਕੀਤੀ, ਉਹ ਸਰਪੰਚ ਉਹਦੇ ਨਾਲ ਲੜੀ ਜਾਂਦਾ ਸੀ ਉਹ ਜਨਾਨੀ ਨਾਲ ਵੀ ਤੂੰ ਨਸ਼ੇ ਨਾ ਵੇਚ। ਉਹ ਕਹਿੰਦੀ ਮੈਂ ਤਾਂ ਵੇਚੂੰਗੀ, ਅਸੀਂ ਕਿਹੜਾ ਅੱਜ ਦੇ ਵੇਚਦੇ ਹਾਂ, ਬਹੁਤ ਚਿਰ ਪਹਿਲਾਂ ਦੇ ਵੇਚਦੇ ਹਾਂ, ਮੈਂ ਤਾਂ ਵੇਚੂੰਗੀ। ਉਹ ਮੈਂ ਨੰਬਰ ਲੱਭ ਕੇ ਜਦੋਂ ਸਰਪੰਚ ਨਾਲ ਗੱਲ ਕੀਤੀ, ਮੈਂ ਕੀ ਕਹਿੰਦੀ ਸੀ ਇਹ? ਕਹਿੰਦੀ ਐਂ ਕਹਿੰਦੀ ਸੀ ਮੈਂ ਤਾਂ ਵੇਚੂੰਗੀ। ਮੈਂ ਘੰਟਾ ਖੜ ਜਾ ਬਸ। ਇੱਕ ਘੰਟੇ 'ਚ ਪੁਲਿਸ ਆਈ, ਨਾਲੇ ਤਾਂ ਉਹਨੂੰ ਜੇਲ੍ਹ 'ਚ ਲੈ ਗਈ, ਨਾਲੇ ਉਹਦਾ ਘਰ ਢਾਤਾ ਜੀ। ਮੈਂ ਕਿਹਾ ਸਰਪੰਚ ਸਾਹਿਬ ਹੁਣ ਕਿਵੇਂ ਆ? ਕਹਿੰਦਾ ਹੁਣ ਕੋਈ ਨਹੀਂ ਕੁਛ, ਐਨ ਪਿੰਡ 'ਚ ਅਖੰਡ ਪਾਠ ਕਰਾਇਆ ਜੀ, ਇਸ ਤੱਕ ਲੱਡੂ ਵੰਡੇ ਨੇ। ਸੋ ਪਿੰਡਾਂ ਦੇ ਲੋਕ ਕਈ ਵਾਰੀ ਪਿੰਡਾਂ ਦੇ ਵਿਰੋਧੀ ਬਣੇ ਫਿਰਦੇ ਨੇ, ਪਰ ਉਹਨਾਂ ਨੂੰ ਪਛਾਣ ਲਓ, ਸਾਨੂੰ ਦੱਸ ਦਿਓ, ਅਸੀਂ ਆਪੇ ਕਰ ਦਾਂਗੇ ਕੰਮ।